ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇੱਕ ਪਾਸੇ ਵੀਰ ਜੀ ਹੋਣਾਂ ਨੂੰ ਥੋਬਾ ਪੈ ਜਾਂਦਾ ਤੇ ਇੱਕ ਪਾਸੇ ਰਮਦਾਸ ਪੈ ਜਾਂਦਾ ਵੀਰ ਜੀ ਹੋਣਾਂ ਨੂੰ। ਰਮਦਾਸ ਤੇ ਫਤਿਹਗੜ੍ਹ ਚੂੜੀਆਂ ਦੇ ਲਾਗੇ ਜਿਹੜਾ ਪਿੰਡ ਆ ਵੀਰ ਜੀ ਹੋਣਾਂ ਦਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੋਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹਾਂਜੀ ਹਾਂਜੀ, ਮਾਲ ਮਿੰਟੋ ਮਿੰਟ ਹੀ ਵਿਕ ਗਿਆ ਵੀਰ ਜੀ।
ਵੇਚ ਗਿਆ ਮਾਲ ਉਦਣ ਵਾਲਾ ਫਿਰ? ਠੀਕ ਹੈ।
ਹਾਂਜੀ ਹਾਂਜੀ, ਗਾਵਾਂ ਅੱਜ ਵੀ ਚੰਗੀਆਂ ਆਪਣੇ ਕੋਲ।
ਉਦਣ ਗਾਵਾਂ ਵੀ ਚੰਗੀਆਂ ਸੀ ਆਪਣੇ ਕੋਲ। ਠੀਕ ਹੈ।
ਹਾਂਜੀ, ਭਾਅ ਜਾਇਜ਼ ਜੀ।
ਤੇ ਭਾਅ ਜਾਇਜ਼ ਜੀ? ਚਲੋ ਫਿਰ ਨਾਮ ਦੱਸ ਤੇ ਕਰੀਏ ਆਪਣਾ।
ਨਾਮ ਗੁਰਪ੍ਰੀਤ ਸਿੰਘ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
99144 60561।
ਠੀਕ ਹੈ ਜੀ।
ਹਾਂਜੀ,
ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਨੀਲੀ ਦੀ ਮੱਝ ਤੋਂ ਹੀ ਕਰ ਲਈਏ। ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਵਾ। ਆਹ ਦੇਖ ਸਕਦੇ, ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ। ਤੇ ਆਹ ਬੱਚਾ ਇਹਦੇ ਮਗਰ, ਬੱਚਾ ਕੀ ਜੇ?
ਕੱਟਾ ਜੀ।
ਮਗਰ ਇਹ ਤੇ ਕੱਟਾ।
ਹਾਂਜੀ, ਸੂਈ ਨੂੰ ਵੀਰ ਜੀ 15-16 ਦਿਨ ਹੋ ਹੀ ਗਏ ਜੀ ਹੁਣ।
ਕਿੰਨੇ ਦਿਨ ਹੋ ਗਏ ਵੀਰ ਜੀ ਨੂੰ ਸੂਈ ਨੂੰ? ਅੱਛਾ।
ਹਾਂਜੀ, ਦੁੱਧ ਮੰਨ ਲਓ 13 ਹੀ ਹੋਊਗਾ, ਜੇ ਸਾਡੇ ਕੋਲ ਇਦਾਂ ਕਿਸੇ ਮੰਗਾਉਣੀ ਤੇ 12 ਦੀ ਗਰੰਟੀ ਤੇ ਘੱਲ ਦਾਂਗੇ।
ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ? ਅੱਛਾ, 12 ਲੀਟਰ ਮੌਕੇ ਤੇ ਤਿਆਰ ਹੈ ਜਿਹੜਾ।
ਹਾਂਜੀ, ਤਿਆਰ ਕੰਡੇ ਵਾਲਾ।
ਤੇ ਕਿੰਨਾ ਕੁ ਦੁੱਧ ਚਵਾ ਜੂਗੀ ਉੱਤਰ?
ਦੁੱਧ 15 ਕਿਲੋ ਵਾਲੀ ਵੀਰ ਜੀ ਮਹੀਂ ਇਹ।
ਅੱਛਾ,
ਹਾਂਜੀ, ਦੁੱਧ ਹਲੇ ਪੱਠਾ ਡੱਕਾ ਨਹੀਂ ਹੈਗਾ, ਦੁੱਧ 15 ਕਿਲੋ ਦੇਣਾ ਇਹਨੇ।
ਠੀਕ ਹੈ।
ਹਾਂਜੀ,
ਲਿਆ ਖੋਲੋ ਹਾਂ, ਫਿਰ ਤੋਰ ਦਈਏ। ਬਾਕੀ ਹੁਣ ਸਟਾਲੇ ਸਟੂਲੇ ਤੁਰ ਪਏ ਆ।
ਬਾਕੀ ਵੱਡੀ ਮਹੀਂ ਕੱਦ ਵਜਨ ਵਾਲੀ ਹੈ।
ਕੱਦ ਕਾਠ ਪੱਖੋਂ ਵੇਖੀਏ ਤੇ ਪੂਰੀ ਚੰਗੀ ਆ ਜਿਹੜੀ। ਮੌਕੇ ਤੇ ਜਿਹੜਾ ਇਹਦੇ ਕੋਲ 12 ਲੀਟਰ ਜਿਹੜਾ ਤਿਆਰ ਦੱਸਦੇ ਆ। ਬਾਕੀ ਅੱਗੇ ਕੋਈ ਵੀਰ ਆਪਣੀ ਚਵਾਈ ਕਰਕੇ ਖੜੇ ਲੈ ਜਾਵੇ ਜੀ। ਬੰਦ ਵੀਰ ਜੀ।
ਬੰਦ।
ਕੱਦ ਕਾਠ ਜਿਹੜਾ ਇਹਦਾ ਸਾਰੀਆਂ ਨਾਲੋਂ ਉੱਚਾ ਵਾ, ਪੂਰੇ ਵੱਡੇ ਕੱਦ ਕਾਠ ਦੀ ਆ। ਤੇ ਥਣ ਥੁਣ ਵੀਰ ਜੀ ਓਕੇ ਸਾਰੇ?
ਬਿਲਕੁਲ ਇੱਕ ਨੰਬਰ ਚਵਾਈ ਹੈ।
ਤੇ ਕੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ 85 ਆ, 80 ਦੇ ਦਈਏ।
ਅੱਛਾ, 80,000 ਦੀ ਦੇਣੀ ਜੇ?
ਹਾਂਜੀ, ਕਰ ਦਿਓ ਤੁਸੀਂ ਜਿੰਨਾ ਕਹਿੰਦੇ,
ਵਿੱਚੋਂ ਕਰ ਦਈਏ ਮਾਨ ਤਾਨ ਕੋ। ਕਿੰਨੇ ਦੀ? 3000 ਕਰ ਦਈਏ ਮਾਨ।
ਦੋ ਹੋਰ ਛੱਡ ਦਈਏ, ਪੂਰੇ 75 ਦੀ ਦੇ ਦਾਂਗੇ।
ਅੱਛਾ, ਪੂਰੇ 75 ਦੀ। ਠੀਕ ਹੈ। ਚਲੋ ਚਲੋ ਮੌਕੇ ਤੇ ਛੋਟ ਕਰ ਦੋਗੇ ਹਨਾ।
ਹਾਂਜੀ, ਉਹ 'ਚੋਂ ਵੀ 500 ਛੋਟ ਕਰ ਦਾਂਗੇ।
ਠੀਕ ਹੈ। ਤੇ ਦੁੱਧ 12 ਲੀਟਰ ਚਵਾ ਕੇ ਦੋਗੇ ਘਰੋਂ?
ਮੈਂ ਨਾ ਭਾਵੇਂ ਜਿੰਨੇ ਡੰਗ ਮਰਜ਼ੀ ਚੋਲੇ ਸਾਡੇ ਘਰ ਆਣ ਕੇ।
ਠੀਕ ਹੈ ਜੀ।
ਹਾਂਜੀ,
ਹੁਣ ਆਹ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ।
ਠੰਡੀਆਂ ਸੀਲ ਵੀਰ ਜੀ।
ਠੰਡੀਆਂ ਸੀਲ ਆ, ਜਰਸੀ ਸਾਹੀਵਾਲ ਕ੍ਰੋਸ ਆ ਜਿਹੜੀਆਂ ਗਾਵਾਂ, ਆਹ ਦੇਖ ਸਕਦੇ ਜੀ। ਬਾਕੀ ਇਹੋ ਜਿਹੀਆਂ ਗਾਵਾਂ ਜਿਹੜੀਆਂ ਠੰਡੀਆਂ ਸੀਲ ਜਿਹੜੀਆਂ ਵਾ ਘੱਟ ਲੱਭਦੀਆਂ ਵਾ। ਦੱਸੀਏ ਵੀਰ ਜੀ, ਇਹਦਾ ਕਿੰਨਵਾਂ ਸੂਆ ਜੀ?
ਇਹ ਵੀਰ ਜੀ ਦੂਜੇ ਸੂਏ ਸੂਣੀ ਆ, ਮੂੰਹੋਂ ਵੀ ਛੇ ਦੰਦ ਆ ਵੈੜ।
ਅੱਛਾ।
ਹਾਂਜੀ।
ਤੇ
ਇਹਨੇ ਪਹਿਲਣ ਨੇ ਦੁੱਧ 17-18 ਕਿਲੋ ਵੱਛੀ ਨੇ ਚਵਾਇਆ ਆ।
ਅੱਛਾ।
ਐਰਕਾਂ ਚਲੋ ਬਹੁਤਾ ਨਹੀਂ, 20 ਕਿਲੋ ਬੜੇ ਆਰਾਮ ਨਾਲ ਵੱਛੀ ਦੇ ਦੂਗੀ ਦੁੱਧ।
20 ਲੀਟਰ।
ਹਾਂਜੀ।
ਬਾਕੀ ਜਦੋਂ ਇਹੋ ਜਿਹੀ ਗਾਂ ਦਾ 20 ਲੀਟਰ ਦੁੱਧ ਜਦੋਂ ਚੋਈਦਾ ਤੇ ਉਹ ਫਿਰ ਫੈਟ ਵੀ ਚੰਗੀ ਹੁੰਦੀ ਹੈ।
ਹਾਂ, ਫੈਟ ਵੀ ਚੰਗੀ, ਹਾਂਜੀ।
ਲਿਆਓ ਫਿਰ।
ਬਾਕੀ ਠੰਡੀ ਸੀਲ ਇੰਨੀ, ਭਾਵੇਂ ਦੋਵਾਂ ਬੰਨੇ ਥਣੀ ਬਹਿ ਰਹੋ।
ਠੀਕ ਹੈ ਜੀ, ਤੋਰ ਦਿਓ ਵੀਰ ਜੀ ਇੱਕ ਵਾਰੀ।
ਹਾਂਜੀ।
ਠੰਡੀ ਸੀਲ ਹੈ ਜਿਹੜੀ ਪੂਰੀ। ਟਾਈਮ ਕਿੰਨਾ ਕੁ ਲੈ ਜੂਗੀ ਜੀ?
ਦਿਨ ਲੈ ਹੀ ਜਾਣੇ ਜੀ 5-7।
ਹਫਤੇ ਦੇ ਅੰਦਰ ਅੰਦਰ ਜਿਹੜਾ ਸੂ ਪਊਗੀ।
ਹਾਂਜੀ।
ਆ ਜਾ ਲੈ। ਉਸ ਤਰ੍ਹਾਂ ਜਿਹੜਾ ਕੱਦ ਕਾਠ, ਬੋਡੀ weight ਜਿਹੜਾ ਇਹਦਾ ਚੰਗਾ ਆ ਤੇ ਉਂਝ ਵੀ ਠੰਡੀ ਧੀਰੀ, ਸਾਂਭੀ ਸੁੰਭੀ ਚੰਗੀ ਆ ਕਿਸੇ ਵੀਰ ਨੇ। ਝੱਬੂ ਤੋਂ ਥੋੜਾ ਜਿਹਾ ਕਰਦੀ।
ਵੈੜ ਬਹੁਤ ਜ਼ਿਆਦਾ ਬਣਨੀ ਵੀਰ ਜੀ।
ਬੰਨ੍ਹਦੇ ਵੀਰ ਜੀ ਨਾ। ਬਾਕੀ ਚੰਗੀ ਤਿਆਰ ਹੋਣੀ ਆ, ਵੱਟ ਵੁੱਟ ਹਵਾਨੇ ਝੱਲੇ ਕਾਫੀ ਆ ਜਿਹੜੇ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਵੇਖ ਲਓ ਜਿੰਨਾ ਤੁਸੀਂ ਕਹਿੰਦੇ ਜੇ।
ਇਹਦਾ ਜਾਇਜ਼ ਜਿਹਾ ਕਰ ਦਈਏ।
ਮੁੱਲ ਤਾਂ 65,000 ਉਤਰਾ ਕਰਦੇ ਜੇ।
ਅੱਛਾ।
ਬਾਕੀ ਜਿੰਨੇ ਤੁਸੀਂ ਕਹਿੰਦੇ ਓਨੇ ਦੇ ਦੇਣੇ ਆ।
ਕਿੰਨੇ ਦੇ ਮੁਕਾ ਦਈਏ?
60 ਹੀ ਦੇ ਦਈਏ।
60 ਦੀ ਦੇਣੀ ਜੇ ਕਿ ਵਿੱਚ ਛੱਡ ਦਈਏ ਕੁਛ ਹੋਰ?
ਹਾਂਜੀ। ਛੱਡ ਦਿੰਨੇ ਜੋ ਕਹਿੰਦੇ ਜੀ।
2000 ਛੱਡ ਦਈਏ ਵਿੱਚ।
ਤਿੰਨ ਹੀ ਛੱਡ ਦਈਏ।
ਅੱਛਾ, 57,000 ਦੀ ਦੇ ਦੋਗੇ?
ਹਾਂਜੀ, 57,000 ਦੀ ਦੇ ਦਾਂਗੇ।
ਚਲੋ ਮੌਕੇ ਤੇ ਮਾਣ ਤਾਨ ਹੋਰ ਕਰ ਦੋਗੇ।
ਹਾਂਜੀ, ਬਾਕੀ ਵੱਛੀ 20 ਕਿਲੋ ਗਰੰਟੀ ਵਾਲੀ ਆ, ਮੰਨ ਲਓ ਉਹੋ ਜਿਹੀ ਨਹੀਂ ਆ, ਪਲੀ ਜੁੜੀ ਵੇਖ ਲਓ, ਵੱਡੀ ਵੱਛੀ ਆ।
ਅੱਛਾ। ਬਾਕੀ ਸਾਂਭੀ ਸੁੰਭੀ ਵੀ ਚੰਗੀ ਆ। ਬਾਕੀ
ਉਹ ਵੀ ਬੜੀ ਠੰਡੀ ਧੀਰੀ ਦੂਜੀ ਵੱਛੀ ਵੀ।
ਹੁਣ ਜਿਹੜੇ ਇਹਦਾ ਵੀ ਥਣ ਥੁਣ ਕਾਫੀ ਚੰਗਾ ਵਾ ਜਿਹੜਾ। ਬਾਕੀ ਆਹ ਦੇਖ ਸਕਦੇ ਜੀ।
ਤਰ੍ਹਾਂ ਮਰਜ਼ੀ ਕੋਈ ਠੰਡੀ ਲਾਗੇ ਹੱਥ ਫੇਰੀ ਆ, ਕੋਈ ਨਹੀਂ ਆਂਦੀ।
ਤੋਰੀਆਂ ਇੱਕ ਦਿਨ ਨੂੰ। ਇਹਦਾ ਕਿੰਨਵਾਂ ਸੂਆ ਤਰ੍ਹਾਂ ਵੀਰ ਜੀ?
ਦੂਜਾ ਸੂਆ ਵੀਰ ਜੀ ਇਹਦਾ ਵੀ।
ਤੇ ਇਹ ਕਿੰਨਾ ਟਾਈਮ ਲੈ ਜੂ ਸੂਣ ਚ?
ਇਹਨੇ ਵੀ 5-4 ਦਿਨ ਹੀ ਲੈਣੇ ਆ।
5-4 ਦਿਨ ਲੈ ਜਾਣੇ ਆ।
ਹਾਂਜੀ, ਇਕੱਠੀਆਂ ਸੂ ਪੈਣੀਆਂ ਹਫ਼ਤੇ ਦੇ ਅੰਦਰ ਅੰਦਰ ਹੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਇਹਨੇ ਪਹਿਲਾਂ ਨੇ 14 ਕਿਲੋ ਚਵਾਇਆ ਆ, ਐਰਕੀ 16-17 ਚਵਾਈ ਜਾਊਗੀ, ਸਾਹੀਵਾਲ ਵੱਛੀ ਆ।
ਅੱਛਾ।
ਬਾਕੀ
16-17 ਲੀਟਰ ਦੁੱਧ ਜਿਹੜਾ ਇਹ ਵੀ ਚਵਾਈ ਜਾਊਗੀ।
ਪਲੀ ਜੁੜੀ ਆ, ਵੇਖੋ ਕਿਦਾਂ
ਬਾਕੀ ਸਾਂਭੀ ਸੁੰਭੀ ਇਹ ਵੀ ਚੰਗੀ ਆ। ਉਂਝ ਵੀ ਠੰਡੀ ਧੀਰੀ ਦੱਸਦੇ ਆ। ਲੈ ਜਾ ਵੀਰ ਜੀ। ਸਾਂਭੀ ਸੁੰਭੀ ਚੰਗੀ ਆ ਜਿਹੜੀ ਇਹ ਵੀ। ਚੰਗੀ ਤਿਆਰ ਹੋਣੀ ਹੈ ਇਹ ਵੀ ਥੱਲੇ। ਬਾਕੀ ਹਫਤੇ ਹਫਤੇ ਦੇ ਲਾਗੇ ਬੰਨੇ ਟਾਈਮ ਜਿਹੜਾ ਇਹ ਖੜਦੀਆਂ ਵਾ। ਬੰਨ੍ਹ ਦਿਓ ਵੀਰ ਜੀ।
ਬਣੂ ਬਣੂ ਇਹ ਵੀ ਬਹੁਤ।
ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਮੁੱਲ ਵੀਰ ਜੀ ਇਹਦਾ 52,000 ਕਰਦੇ ਜੇ।
ਅੱਛਾ।
ਬਾਕੀ ਜਿੰਨਾ ਤੁਸੀਂ ਕਹਿੰਦੇ ਮਾਨ ਕਰ ਦਿੰਦੇ ਆ, ਕੋਈ ਨਹੀਂ, ਅੰਦਰ ਹੀ ਕਰ ਦਾਂਗੇ।
50 ਤੋਂ ਅੰਦਰ ਹੀ ਕਰੀਏ ਇਹਨੂੰ। ਕਿੰਨੀ ਕਰ ਦੋਗੇ?
5000 ਹੀ ਛੱਡ ਦਈਏ, 47 ਦੇ ਦਈਏ।
ਅੱਛਾ, 47,000 ਦੀ ਦੇ ਦੋਗੇ।
ਹਾਂਜੀ, ਮੌਕੇ ਤੇ ਛੋਟ ਛਾਟ ਹੋਰ ਕਰ ਦਾਂਗੇ, 1000 ਹੋਰ ਛੱਡ ਦਿੰਦੇ, 46 ਦੇ ਦਾਂਗੇ।
ਚਲੋ ਮੌਕੇ ਤੇ ਠੀਕ। ਅੱਛਾ, 46,000 ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ।
ਬਾਕੀ ਅੱਜ ਇੱਕ ਜੋੜਾ ਹੀ ਪਾ ਲੂਗਾ ਤੇ ਮਾਣ ਤਾਨ ਹੋਰ ਕਰ ਦੋਗੇ?
ਹਾਂਜੀ, ਫਿਰ ਕਰ ਦਾਂਗੇ, ਮਾਨਤਾਨ ਵੱਧ ਕਰ ਦਾਂਗੇ ਫਿਰ।
ਠੀਕ ਹੈ ਜੀ। ਹੁਣ ਇੱਕ ਹੋਰ ਗੱਭਣ ਜਿਹੜੀ ਇਹ ਰਹਿ ਗਈ ਆ, ਇਹ ਵੀ ਜਿਹੜੀ ਕ੍ਰੋਸ 'ਚ ਹੀ ਆ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ। ਇਹਦਾ ਵੀਰ ਜੀ ਕਿੰਨਵਾਂ ਸੂਆ ਜੇ?
ਇਹ ਵੀਰ ਜੀ ਤੀਸਰੇ ਸੂਏ ਸੂਣੀ ਹੁਣ।
ਅੱਛਾ,
ਹਾਂਜੀ, ਉਹ ਤਾਂ ਘਰ ਵਾਲੇ ਦੂਜੇ ਹੈਗਾ ਵੀ ਤੀਜੇ ਗਿਣ ਕੇ ਲਈ ਆ, ਤੀਸਰੇ ਸੂਏ ਸੂਣੀ ਆ।
ਠੀਕ ਆ। ਤੇ ਦੁੱਧ ਕਿੰਨਾ ਚਵਾ ਜੂਗੀ?
ਦੁੱਧ ਵੀਰ ਜੀ ਇਹਨੇ ਵੀ ਮੰਨ ਲਓ ਵੈੜ ਨੇ 13-14 ਚਵਾਇਆ ਅੱਗੇ, ਤੇ ਗਾੜੀ ਹੁਣ ਸੇਵਾ ਦਾ ਹੀ 15-16 ਦੇਈ ਜਾਊਗੀ।
ਅੱਛਾ ਅੱਛਾ।
ਹਾਂਜੀ, ਦੁੱਧ ਵਾਲੀ ਵੈੜ ਆ।
ਤੇ ਇਹਦਾ ਕੀ ਰੱਖਣਾ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ ਵੇਖ ਲਓ ਤੁਸੀਂ ਜਿੰਨਾ ਕਹਿੰਦੇ ਜੀ, ਮੁੱਲ ਤੇ 45 ਆ।
ਕਰ ਦਈਏ। ਅੱਛਾ, ਕਿੰਨੇ ਦੀ ਮੁਕਾਉਣੀ ਹੈ?
ਹਾਂ, 40 ਦੀ ਦੇ ਦਈਏ।
40 ਦੀ ਦੇਣੀ ਜੇ?
ਹਾਂ, ਵੇਖ ਲਓ, ਕਰ ਦਿਓ ਕਰਨੀ ਹੈ।
ਕਰ ਦਈਏ ਵਿੱਚ ਛੋਟ ਹੋਰ? ਕਿੰਨੀ ਛੋਟ ਕਰ ਦੋਗੇ?
ਨਹੀਂ, ਤੁਸੀਂ ਕਰ ਦਿਓ ਜਿੰਨੀ ਕਰਨੀ ਹੈ, ਕਰ ਦਿਓ, ਦੋ ਹੀ ਕਰ ਦਿਓ।
ਕਰ ਦਈਏ 1000? ਅੱਛਾ, 38,000 ਦੀ ਦੇ ਦੋਗੇ।
ਹਾਂਜੀ, 38 ਦੇ ਦਾਂਗੇ।
ਤੇ ਦੁੱਧ ਕਿੰਨਾ ਦੱਸਿਆ ਚਵਾਈ ਜਾਓਗੇ?
ਦੁੱਧ 15-16 ਆਰਾਮ ਨਾਲ ਚਵਾਊ ਵੈੜ, ਦੁੱਧ ਵਾਲੀ ਆ।
ਠੀਕ ਹੈ ਜੀ। ਲਿਆ ਫਿਰ ਤੋਰ ਦੇ। ਇਹ ਵੀ ਠੰਡੀ ਧੀਰੀ ਜੇ?
ਹਾਂਜੀ, ਠੰਡੀ ਧੀਰੀ।
ਠੀਕ ਹੈ ਜੀ। 15-16 ਦੇ ਲਾਗੇ ਇਹ ਵੀ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਇਹ 38,000 ਦੀ ਕਹਿੰਦੇ ਕਿ ਦਵਾਂਗੇ।
ਇਹਨੇ ਦੇਣਾ ਹਲੇ ਤਾਂ 12-13 ਲੈ ਜਾਣੇ ਆ।
ਬਾਕੀ ਇਹਨੇ ਵੀ ਤਿਆਰ ਹੋਣਾ ਵਾ ਥੱਲੇ ਅਜੇ ਚੰਗੀ ਤਰ੍ਹਾਂ। ਬਾਕੀ ਕੱਦ ਕਾਠ ਪੱਖੋਂ ਜਿਹੜੀਆਂ ਸਾਰੀਆਂ ਗਾਵਾਂ ਚੰਗੀਆਂ।
ਉਹ ਕਿਦਾਂ ਲੇਵਾ ਲੂਵਾ ਬਹੁਤ ਕਰਦੀ।
ਬਾਕੀ ਅਜੇ ਗੱਭਣਾ ਵਾ, ਆਪਣੀ ਇੱਥੇ ਆ ਕੇ ਪਾਸ ਕਰਕੇ ਖੜੋ। ਇੱਕ ਮੱਝ ਦੇ ਇੱਕੋ ਗਾਂ ਜਿਹੜੀ ਸੂਈ ਆ, ਉਹ ਵੀ ਆਪਣੀ ਚਵਾਈ ਕਰਕੇ ਖੜੋ। ਹੁਣ ਇੱਕ ਆਹ ਗਾਂ ਤੁਹਾਨੂੰ ਵਿਖਾਉਣੀ ਹੈ, ਇਹ ਵੀ ਸਾਹੀਵਾਲ ਕ੍ਰੋਸ 'ਚ ਹੀ ਆ ਜਿਹੜੀ। ਤੇ ਆਹ ਬੱਚਾ ਜਿਹੜਾ ਇਹਦਾ ਦੱਸੀਏ ਵੀ ਜੀ ਇਹਦਾ ਕਿੰਨਵਾਂ ਸੂਆ ਅੱਜ?
ਇਹ ਵੀਰ ਜੀ ਪਹਿਲਣੀ ਹਲੇ ਹੁਣੇ ਲੈ ਕੇ ਆਏ ਆ, ਇੱਥੋਂ ਪਿੰਡੋਂ ਲਈ ਆ।
ਅੱਛਾ, ਠੀਕ ਆ।
ਹਾਂਜੀ, ਦੁੱਧ ਮੰਨ ਲਓ ਇਸ ਵੇਲੇ ਪੱਕਾ ਜਿਹੜਾ 7 ਕਿਲੋ ਆ।
ਅੱਛਾ, 7 ਕਿਲੋ ਦੁੱਧ ਹੈਗਾ ਵਾ।
ਹਾਂਜੀ ਹਾਂਜੀ, ਬਾਕੀ ਜਿੰਨੇ ਕੁ ਆਪਾਂ ਪੈਸੇ ਲੈਣੇ ਉਸ ਹਿਸਾਬ ਨਾਲ ਬੜੀ ਵਧੀਆ ਆ।
ਤੇ ਇਹ ਕਿੰਨੇ ਕੁ ਦਿਨ ਹੋਏ ਸੂਈ ਨੂੰ?
ਮੰਨ ਲਓ ਸੂਈ ਨੂੰ ਹੋ ਗਏ ਨਾ 13-14 ਦਿਨ ਹੋ ਗਏ, ਉਹ ਵੱਛਾ ਜੇ।
ਤੇ ਵਧੋਗੇ ਦੁੱਧ ਹੋਰ?
ਦੁੱਧ ਕਿਲੋ 2 ਕਿਲੋ ਵੱਧ ਜੂਗੀ, 8-9 ਚਵਾਈ ਜਾਊਗੀ।
ਠੀਕ ਆ।
ਹਾਂਜੀ,
ਲਿਆ ਫਿਰ ਤੋਰ ਦਈਏ, ਫਿਰ ਹੀ ਇਹਦਾ ਮੁੱਲ ਦੱਸਾਂਗੇ ਆਪਾਂ।
ਬਾਕੀ ਸੀਲ ਠੰਡੀ ਬੜੀ ਜੇ ਵੀ। ਚਲੋ ਮੈਂ ਹੱਕਦਾ।
ਅਜੇ ਹੁਣੇ ਹੀ ਆਈ ਆ ਕਹਿੰਦੇ ਵੀ। ਇਹ ਵੀ ਠੀਕ ਹੈ ਜੀ।
ਇਹ ਖਲਿਆਰੇ ਦੀ ਬੜੀ ਕਰਦੀ ਜੇ ਔਲ ਜੀ। ਹਾਂ, ਹੁਣੇ ਹਲੇ ਪਿੰਡੋਂ ਲਈ ਆ।
7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ, ਅਜੇ ਹੁਣੇ ਆਈ ਆ ਕਹਿੰਦੇ। ਤੇ ਬਾਕੀ ਇਹ ਆ ਕਿ ਆਪਣੀ ਜਿਹੜੀ ਆ ਚਵਾਈ ਕਰਕੇ ਖੜੋ।
ਚੋ ਕੇ ਲਿਆਏ
ਹੁਣ ਵੀ ਕਹਿੰਦੇ ਕਿ ਅਜੇ ਚਵਾਈ ਕਰਕੇ ਆਈ ਆ। ਇਹ ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ ਇਹਦੇ। ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਆਪਣੀ ਚਵਾਈ ਜ਼ਰੂਰ ਕਰਕੇ ਖੜਿਆ ਕਰੋ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
22 ਦੇ ਦਈਏ ਵੀਰ ਜੀ।
ਅੱਛਾ, 22,000 ਦੀ।
ਹਾਂਜੀ।
ਕਰ ਜੇ ਹੈਗੀ ਕਸਰ ਤੇ ਕੱਢ ਦੋ ਕੋਈ।
20 ਦੀ ਦੇ ਦਈਏ।
20,000 ਦੀ?
ਹਾਂਜੀ।
ਠੀਕ ਹੈ, ਤੇ ਛੋਟ ਛੂਟ ਕਰਨੀ ਵਿੱਚੋਂ ਕੋਈ?
ਦੱਸੋ ਤੁਸੀਂ।
ਕਿੰਨੀ ਕਰ ਦਈਏ?
ਤੁਸੀਂ ਜਿੰਨੀ ਕਹੋ।
1000 ਕਰ ਦਈਏ?
ਦੋ ਹੀ ਕਰ ਦਿਓ।
18,000 ਦੀ।
18 ਹੀ ਦੇ ਦਾਂਗੇ। ਕੋਈ ਚਾਹ ਪਾਣੀ ਪੀਂਦਾ ਰਹੂਗਾ, ਸੱਜਰ ਸੂਈ ਆ, ਸੀਲ ਠੰਡੀ ਬਹੁਤ ਆ।
ਠੀਕ। ਬਾਕੀ ਇਹ ਆ ਕਿ ਚਲੋ ਇਹਦਾ ਤੇ ਦੁੱਧ ਵੀ ਸੰਘਣਾ ਹੋਣਾ ਵਾ।
ਹਾਂ, ਪਹਿਲਾ ਸੂਆ ਆ।
ਅੱਜ ਆਪਣੇ ਕੋਲ ਸਾਰੀਆਂ ਜਿਹੜੀਆਂ ਚੰਗੀ ਫੈਟ ਵਾਲੀਆਂ ਵਾ, ਹਨਾ?
ਫੈਟ ਵਾਲੀਆਂ, ਹਾਂਜੀ।
ਠੀਕ ਹੈ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਹੋਰ ਵੀਰ ਜੀ ਇਹੋ ਹੀ ਆ, ਮੰਨ ਲਓ ਵੀ ਪਿਛਲੀ ਵਾਰ ਮੈਂ ਕਿਹਾ ਸੀ।
ਹਾਂਜੀ।
ਵੀ ਮੰਨ ਲਓ ਜਿਹੜੇ ਵੀਰ ਨੇ ਲੈਣਾ ਮਾਲ ਨਾ, ਹਾਂਜੀ, ਉਹੋ ਹੀ ਫੋਨ ਲਾਵੇ।
ਠੀਕ ਹੈ।
ਮੰਨ ਲਓ ਕਈ ਟਾਈਮ ਹੀ ਲੰਘਾਉਂਦੇ ਰਹਿੰਦੇ ਆ, ਉਹ ਅਜੇ ਆ।
ਠੀਕ ਹੈ।
ਤੇ ਜਿਹਨੇ ਲੈਣਾ ਉਹ ਵਿਚਾਰਾ ਰਹਿ ਜਾਂਦਾ ਤੇ ਦੂਜੇ ਗੱਲੀਂ ਬਾਤੀਂ ਇਦਾਂ ਕਰ ਲਾ, ਸੌਦਾ ਲਾ ਲਾ, ਉਹ ਕਰ ਲਾ।
ਅੱਛਾ।
ਹਾਂਜੀ।
ਠੀਕ ਹੈ ਜੀ।
ਮੰਨ ਲਓ ਇਹੋ ਜਿਹੀਆਂ ਗੱਲਾਂ ਵਿਹਲੇ ਟਾਈਮ ਕਰ ਲੇ ਬੰਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।